ਜਿੱਥੇ ਕੰਧ ਹੋਈ ਹੈ ਉੱਥੇ ਉਹ ਕੰਧਾਂ ਨੇ ਸਾਰਾ ਕੁਝ।
ਹਾਂ ਹਾਂ।
ਇਹ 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 ਇਸੇ ਨੇ ਅੱਜ ਵਸਾ ਕੇ ਇਹ ਫੋਨ ਜਿਹੜੇ ਕਰਦਾ ਐਸਐਸਪੀ ਤੇ ਡੀਐਸਪੀ, ਉਹ ਸਾਰੇ ਭੈਣ ਚੋਦ। ਮੈਂ ਇੱਥੇ ਭਾਈ ਬੈਠਾ, ਆਵੇ ਮੇਰੇ ਕੋਲੇ ਕੰਜਰ, ਨਾਲੇ ਉਹ ਐਸਐਸਪੀ ਨਾਲੇ ਉਹ ਡੀਸੀਐਸਪੀ ਚਰਾ ਮੈਂ ਵੀ ਜਿਹੜੇ ਭੈਣ ਚੋਦ ਮੈਨੂੰ ਆਣ ਕੇ ਫੜਦੇ ਨੇ ਕੰਜਰ, ਜਿਹੜੇ ਇਨਸਾਫ ਕਰਦੇ ਨੇ ਆਣ ਕੇ ਕਰਦੇ ਨੇ। ਮੇਰੇ ਪਿਓ ਦੀ ਤੇ ਮੇਰੇ ਅਹ, ਫਿਰ ਸਾਰੇ ਦੀ ਲੈ ਗਿਆ ਪ- ਪਹਿਲੀ, ਤੇ ਉਸ ਤੋਂ ਬਾਅਦ 'ਚ ਮੇਰੀ ਜਿਹੜੀ ਅਹ, ਭੂਆ ਦਾ ਹਿੱਸਾ ਹੈਗਾ ਸੀ, ਉਹ ਤਾਂ ਮੈਂ ਅਜੇ ਲੈਣਾ ਹੀ ਸੀਗਾ। ਚਲੋ ਮੇਰੇ ਤੇ ਇਹਨੇ ਗੁਣ ਕੀਤੇ ਨੇ, ਉਹ ਚੀਜ਼ ਦਾ ਮੈਂ ਕਰਦਾ ਸੀ।
ਉਹ ਸਾਡੇ ਕੋਲ ਹੈਗਾ, ਉਹ ਲੈ ਲਓ।
ਹਾਂ
ਅਸੀਂ ਸਾਈਨ ਕਰਨ ਨੂੰ ਤਿਆਰ ਹਾਂ ਦੋਵੇਂ, ਸ਼ਿੰਗਾਰ ਕੋਲ ਤੇ ਮੇਰੇ ਕੋਲ।
ਹਾਂ, ਉਹ ਸ਼ਿੰਗਾਰ ਤਾਂ ਗਿਆ, ਸ਼ਿੰਗਾਰ ਨੇ ਇਹ ਗੱਲ ਜ਼ਬਾਨੀ, ਮੈਂ ਉਦੋਂ ਐਡਾ ਹੈਗਾ ਸੀ ਜਦੋਂ ਕਿਹਾ ਸੀ ਨਾ ਉਹਨੇ, ਉਹ ਜ਼ਬਾਨੀ ਕਿਹਾ ਸੀ, ਉਹ ਤਾਂ ਜ਼ਬਾਨੀ ਉਹਨਾਂ ਕਿਹਾ ਸੀ ਉਹਨੇ।
ਅਸੀਂ ਕੋਈ ਵੇਹਦੇ ਹਾਂ। ਉਹ ਤੁਹਾਡੇ ਉਹ ਅਸੀਂ ਉਹ ਅਸੀਂ ਤੁਹਾਡੀ ਰੱਖੀ ਨਹੀਂ ਬੈਠੇ, ਉਹ ਜਦੋਂ ਮਰਜ਼ੀ ਲੈ ਲਓ। ਹਾਂ, ਉਹ ਅਸੀਂ ਐਡੇ ਉਹ ਐਡੇ ਨਹੀਂ ਅਸੀਂ ਵੀ ਤੇ ਉਹ ਸਾਈਨ ਕਰਾਓ, ਲੈ ਜਾਓ। ਹਾਂ, ਉਹ ਅਸੀਂ ਭੱਜੇ ਨਹੀਂ ਗਏ।
ਹਾਂ, ਉਹਨੇ ਕਿਹਾ ਸੀ ਸਾਈਨ ਕਿੱਥੇ ਤੋਂ ਕਰਾਉਣੇ ਨੇ, ਮਾਂ ਜਿਹੜੀ ਉਹ ਪੂਰੀ ਹੋ ਗਈ ਸਾਰਾ ਕੁਝ, ਇਹ ਇਹ ਉਹ ਗਿੱਜਿਆ ਹੀ ਵੀ ਇਹ ਸਾਰਾ ਕੁਝ ਕਰ ਦੇਣਗੇ, ਅਸੀਂ ਲੈ ਜਾਣਗੇ।
ਹਾਂ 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 ਆ ਆ ਦਾੜੀ ਛੱਡ, ਆ ਦਾੜੀ ਛੱਡ ਦੇ। ਮੈਂ ਕਿਹਾ ਆ ਆ ਦਾੜੀ ਛੱਡ ਦੇ। ਮੈਂ ਤੈਨੂੰ ਮੈਂ ਕੁਛ ਨਹੀਂ ਆਂਦਾ, ਤੂੰ ਮੈਨੂੰ ਕੋਈ ਨਾ ਹੱਥ ਜਾ ਤੂੰ।
ਉਹ ਸਾਈਨ ਸਾਰਾ ਕੁਝ ਹੈਗੇ ਆ ਨਾ, ਉਹ ਕਰੇਗਾ, ਹੁਣ ਵੀ ਕਰ ਦੇਣਗੇ ਨਾ, ਹੁਣ ਵੀ ਹੁਣ ਕਰੇਗਾ।
ਆ ਸਾਰੇ ਕੁਛ ਹੈਗਾ। ਆ ਆ ਕਰਾਂਗੇ ਚੱਲ। ਮੈਂ ਕਿਹਾ ਕਰਾਂਗੇ ਜਦੋਂ ਕਰਾਂਗੇ ਤਹਿਸੀਲਦਾਰ ਕਰਾਵਾਂਗੇ, ਜਦੋਂ ਤਹਿਸੀਲਦਾਰ ਦੇ ਸੱਤ ਮਰਲੇ ਆ, ਸੱਤ ਮਰਲੇ ਉਹ ਕਰਾਵਾਂ ਆ ਕਰਾਵਾਂ।
ਉਹ ਤਹਿਸੀਲ ਤੇਦਾਰ ਦਾ ਭੈਣ ਨੂੰ ਹੀ ਚਾਹੀਦਾ ਉਹ ਪ੍ਰਗਟ। ਹਾਂ ਹਾਂ, ਉਹ ਸੱਤ ਮਰਲੇ ਅੱਜ ਵੀ ਏ ਤੇ ਕੱਲ ਵੀ ਆ ਸੱਤ, ਇਹ ਆ ਕਿੰਨੀ ਜਗ੍ਹਾ ਹੈ ਚਾਚਾ ਮਰਲੇ?
ਆਹੋ, ਆ ਉਹ ਤੁਹਾਡੀ ਆ, ਉਹ ਤੁਹਾਡੀ ਆ। ਹਾਂ, ਤੇ ਤੂੰ ਨਾ ਮੇਰੀ ਦਾੜੀ ਛੱਡ ਦੇ।
ਚਾਚਾ ਤੈਨੂੰ ਤੈਨੂੰ ਚਾ- ਚਾਚਾ ਤੈਨੂੰ ਪ੍ਰਗਟ ਉਹ ਸਿਰਫ ਤਾਂ- ਅਹ ਪਰ- ਲਾਡੀ ਦਾ ਕੁੱਟਦਾ ਹੀ ਆਉਂਦਾ ਸੀ ਨਾ। ਮੈਂ ਤਾਂ ਸਿਰਫ ਇੱਕ ਚਿੱਟੀ ਦਾੜ੍ਹੀ ਦੀ ਹਾਲਤ ਕਰਦਾ ਤੇ ਮੈਂ ਕਹਿੰਦਾ ਸੀ ਚਾਚਾ ਹੈ ਮੇਰਾ ਤੇ ਚਾਚੇ ਦੇ ਨਾਲ ਮੋਢਾ ਲਾ ਕੇ ਖੜੂੰਗਾ। ਪਿੰਡ ਵੀ ਕਹੂਗਾ ਠੀਕ ਹੈ ਤੇ ਮੈਂ ਵੀ ਕਹਾਂਗਾ ਮੇਰਾ ਚਾਚਾ ਹੈ, ਚਾਚਾ ਹੈ ਮੇਰਾ, ਚਾਚਾ ਹੈ ਮੇਰਾ।
ਤੇ ਹੁਣ ਮੈਂ ਤੇਰੇ ਹੱਥ ਜੋੜਨਾ। ਹਾਂ, ਤੇ ਤੂੰ ਆ ਤੂੰ ਮਤਲਬ ਨਾ
ਆ ਜਿਹੜਾ ਆਇਆ ਸੀ, ਜਿਹੜਾ ਕਹਿੰਦਾ ਸੀ ਨਾ ਇਹ ਇਹ ਨਛੱਤਰ ਦਾ ਭਰਾ ਮੈਂ ਮੰਨਦਾ ਸੀ, ਮੈਂ ਕਿਹਾ ਤੈਨੂੰ ਨਹੀਂ ਬੱਲਿਆ ਪਤਾ।
ਹਾਂ
ਹਾਂ, ਸਾਡੇ ਨਾਲ
ਉਹ ਆਂਦੇ ਸੈਂਟਰ
ਜਾ ਛੱਡ ਛੱਡ
ਕੀ
ਲੈਣ ਆਏ।
ਛੱਡ ਛੱਡ ਜਾ, ਛੱਡ ਜਾ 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 ਆਦਾ ਮੈਨੂੰ ਸੁੱਖ ਲੈਣ ਦੇ ਤੇ ਮੈਨੂੰ ਪਾਣੀ ਘੜੀ ਪੀਣ ਦੇ, ਮੈਂ ਠੀਕ
ਹੋਇਆ ਤੇ ਕੀ ਨਹੀਂ। ਹਾਂ ਹਾਂ, ਪਾਣੀ ਵੀ ਪਿਆ, ਸਾਰਾ ਕੁਝ ਕਰ ਚਾਚਾ ਏ।
ਨਹੀਂ ਜਾ।